ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਅੱਜ ਦਾ ਵਲੌਗ ਸ਼ੁਰੂ ਕਰ ਰਹੀ ਹਾਂ ਲੇਟ। ਲੇਟ ਮੀਨਸ ਯਾਨੀ ਕਿ 3 ਕੁ ਦੇ ਨੀਅਰ ਅਬਾਊਟ ਟਾਈਮ ਆ, 2:45 ਹੋ ਸਕਦਾ, 3:15 ਹੋ ਸਕਦਾ, ਇੰਨਾ ਕੁ। ਮੈਂ ਸੰਭਾਲ ਰਹੀ ਹਾਂ ਐਗਸ। ਐਗਸ ਦਵਿੰਦਰ ਲੈ ਕੇ ਆਏ ਸੀ ਇੱਕ ਦਿਨ ਪਹਿਲਾਂ ਸ਼ਾਮ ਨੂੰ, ਅਤੇ ਮੈਂ ਕਿਹਾ ਟਰੇ ਖਾਲੀ ਕਰਕੇ ਆਪਾਂ ਸੁੱਟ ਦਈਏ, ਐਗਸ ਨੂੰ ਬਾਸਕਟ ਵਿੱਚ ਪਾ ਲਈਏ। ਫਿਰ ਐਂ ਹੁੰਦਾ ਜਿਹੜੀ ਚੀਜ਼ ਬਾਜ਼ਾਰੋਂ ਆਉਂਦੀ ਹੈ ਵੀ ਉਹਦੀ ਸਾਂਭ ਸੰਭਾਲ, ਉਹਨੂੰ ਸਹੀ ਥਾਂ ਸਿਰ ਵੀ ਰੱਖਣਾ ਹੁੰਦਾ ਨਾ ਫਿਰ, ਨਹੀਂ ਤਾਂ ਆਪਾਂ ਨੂੰ ਉਹ ਜਿਵੇਂ ਕਹਿੰਦੇ ਨੇ ਵਿਜ਼ੂਅਲ ਕਲੱਟਰ ਜਿਹਾ ਦਿਖਦਾ ਰਹਿੰਦਾ ਗਾ ਵੀ ਇਹ ਟਰੇ, ਉਹ ਬੁਰਾ ਲੱਗਦਾ ਵੀ ਟਰੇ ਇੱਦਾਂ ਹੀ ਪਈ, ਉਹਦੇ ਵਿੱਚੋਂ ਆਂਡੇ ਕੱਢੀ ਚਲੋ, ਯੂਜ਼ ਕਰੀ ਚਲੋ। ਫਿਰ ਐਂ ਹੁੰਦਾ ਅੱਛੀ ਤਰ੍ਹਾਂ ਤੁਸੀਂ ਇੱਕ ਬਾਸਕਟ ਵਿੱਚ ਕੱਢ ਕੇ ਰੱਖ ਲਓ। ਜਿਹੜੀ ਟਰੇ ਆਈ ਹੈ ਬਾਜ਼ਾਰ ਵਾਲੀ, ਇਹ ਆਪਾਂ ਸੁੱਟ ਦਾਂਗੇ। ਅੱਜ ਦਾ ਵਲੌਗ ਬਹੁਤ ਲੇਟ ਸ਼ੁਰੂ ਕਰ ਰਹੀ ਹਾਂ ਕਿਉਂਕਿ ਪਹਿਲਾਂ ਮੈਂ ਰੈਸਟ ਕਰ ਰਹੀ ਸੀ। ਮੈਨੂੰ ਆਏਂ ਸੀ ਮੈਂ ਰੈਸਟ ਕਰ ਲਾਂ, ਫਿਰ ਮੈਂ ਕੰਮ ਧੰਦੇ ਕਰੂੰਗੀ। ਇਸ ਕਰਕੇ ਅੱਜ ਮੈਂ ਲੇਟ ਹੀ ਸ਼ੁਰੂ ਕੀਤਾ ਵਲੌਗ। ਇਹ ਸਵੇਰ ਦਾ ਕੁਛ ਟਾਈਮ ਆ, 7 ਵਜੇ ਦਾ, 7, 7:15, 7:15 ਵਿੱਚ ਟਾਈਮ ਹੈ। ਅਤੇ ਮੇਰੀ ਕਿਚਨ ਦੀ ਹਾਲਤ ਦੇਖੋ। ਇੱਧਰ ਮੈਂ ਬਣਾਇਆ ਆਪਣਾ ਬ੍ਰੇਕਫਾਸਟ ਐਗ ਭੁਰਜੀ ਵਿੱਚ ਸਬਜ਼ੀਆਂ ਪਾ ਕੇ, ਅਤੇ ਇੱਧਰ ਬਣ ਰਹੀ ਆ ਪੱਤਾ ਗੋਭੀ ਦੀ ਸਬਜ਼ੀ, ਠੀਕ ਹੈ। ਅਤੇ ਇੱਧਰ ਫਿਰ ਮੈਂ ਬਣਾਉਂਗੀ ਦਾਲ, ਸਾਬਤ ਮੂੰਗੀ ਦਾਲ ਭਿਉਂਤੀ ਪਈ, ਦਾਲ ਨੂੰ ਤੜਕਾ ਲਗਾਉਂਗੀ। ਪਿਆਜ਼ ਵੀ ਛਿੱਲੇ ਹੋਏ ਖਤਮ ਹੋ ਗਏ ਸੀ, ਪਿਆਜ਼ ਵੀ ਮੈਂ ਛਿੱਲੇ ਲਿਆ ਕੇ। ਆ ਦਵਿੰਦਰ ਦੇ ਚਾਹ ਵਾਲੇ ਭਾਂਡੇ ਦੇਖੋ, ਰਸੋਈ ਦੀ ਆਏਂ ਹਾਲਤ ਹੋ ਜਾਂਦੀ ਜਦੋਂ ਕੰਮ ਇਕੱਠਾ ਹੋ ਜਾਏ, ਹੈ ਨਾ। ਦੋ ਚੀਜ਼ਾਂ ਬਣ ਗਈਆਂ, ਮੇਰਾ ਬ੍ਰੇਕਫਾਸਟ ਹੋ ਗਿਆ, ਸਬਜ਼ੀ ਵੀ ਚਲੋ ਬਣੀ ਜਾਂਦੀ ਹੈ, ਅਤੇ ਇਕੱਲੀ ਦਾਲ ਰਹਿ ਗਈ, ਦਾਲ ਮੈਂ ਬਣਾਉਂਗੀ ਅਤੇ ਫਿਰ ਇਹ ਖਲਾਰਾ ਚੱਕਦੀ ਹਾਂ ਮੈਂ, ਬ੍ਰੇਕਫਾਸਟ ਕਰਕੇ ਚੱਕਦੀ ਹਾਂ, ਫਿਰ ਕਿਚਨ ਸਾਫ਼ ਕਰਦੀ। ਇੱਕ ਵਾਰ ਤਾਂ ਸਵੇਰੇ ਸਵੇਰੇ ਹੁੰਦਾ ਜਦੋਂ ਕੰਮ ਦਾ ਰਸ਼ ਹੁੰਦਾ ਨਾ, ਇਸ ਤਰ੍ਹਾਂ ਕਿਚਨ 'ਚ ਖਲਾਰਾ ਪੈਂਦਾ ਹੀ ਪੈਂਦਾ। ਐਗ ਸੰਭਾਲਣ ਤੋਂ ਬਾਅਦ ਮੈਂ ਆ ਗਈ ਉੱਪਰ। ਉੱਪਰ ਵਾਲੀਆਂ ਬੈੱਡ ਸ਼ੀਟਸ ਚੇਂਜ ਕਰਨੀਆਂ ਸੀ। ਕਈ ਦਿਨਾਂ ਦੀ ਸੋਚ ਰਹੀ ਸੀ ਚੇਂਜ ਕਰਾਂ, ਕਦੇ ਘੋਲ ਕਰ ਲੈਂਦੀ ਸੀ, ਕਦੇ ਬਸ ਭੁੱਲ ਜਾਂਦੀ ਸੀ। ਐਂ ਹੋ ਰਿਹਾ ਸੀ ਕਦੇ ਕਦੇ ਕੰਮ ਜ਼ਿਆਦਾ ਹੋ ਜਾਂਦਾ, ਥੱਕ ਜਾਈਦਾ, ਫਿਰ ਐਂ ਹੁੰਦਾ ਚੱਲ ਫੇਰ ਸਹੀ, ਹੈ ਨਾ, ਵੀ ਚਲੋ ਫੇਰ ਕਰ ਲਾਂਗੇ, ਉੱਪਰ ਕਿਹੜਾ ਕੋਈ ਜ਼ਰੂਰੀ ਆ, ਇੰਝ ਹੋ ਜਾਂਦਾ ਸੀਗਾ। ਅਤੇ ਅੱਜ ਆਈ ਗਈ ਉੱਪਰ, ਬੈੱਡਸ਼ੀਟ ਚੇਂਜ ਕਰਾਂ। ਮੈਂ ਕਿਹਾ ਫਿਰ ਕੱਪੜੇ ਵੀ ਧੋਤੇ ਜਾਣਗੇ ਉਸ ਹਿਸਾਬ ਨਾਲ। ਇਹ ਨਹੀਂ ਹੁੰਦਾ ਜਿਸ ਦਿਨ ਮੈਂ ਬਦਲਣੀ ਆ ਬੈੱਡਸ਼ੀਟਸ, ਧੋਣੀਆਂ ਨੇ, ਉਸ ਦਿਨ ਮੈਂ ਉਤਾਰਦੀ ਹਾਂ। ਮੈਂ ਇੱਕ ਦਿਨ ਪਹਿਲਾਂ ਹੀ ਚੇਂਜ ਕਰ ਦਿੰਦੀ ਹੁੰਦੀ ਹਾਂ। ਅਤੇ ਜਿਹੜੇ ਹੁਣ ਬੈੱਡਸ਼ੀਟਸ ਮੈਂ ਉੱਪਰ ਵਿਛਾ ਲਈਆਂ ਨੇ, ਇਹ ਮੇਰੇ ਦਾਜ ਵਾਲੇ ਸਮਾਨ ਵਿੱਚ ਸੀਗੀ ਇਹ ਪੇਅਰ ਬੈੱਡਸ਼ੀਟਸ ਦਾ। ਇਹ ਹੈ ਕੋਟਨ ਵਿੱਚ ਨੇ, ਬਹੁਤ ਸੋਹਣਾ ਮੈਨੂੰ ਰੰਗ ਪ੍ਰਿੰਟ ਲੱਗਦਾ ਇਹਨਾਂ ਦਾ, ਗਰਮੀਆਂ ਦੇ ਮੁਤਾਬਿਕ ਬਹੁਤ ਸੋਹਣਾ ਲੱਗਦਾ। ਅਤੇ ਮੈਂ ਕਿਹਾ ਚਲੋ ਹੁਣ ਇੱਕੋ ਜਿਹੀਆਂ ਚਾਦਰ ਵਿਛਾ ਦਿੰਦੇ। ਮੇਰੇ ਕੋਲ ਆਹੀ ਇੱਕ ਜੋੜਾ ਇੱਕੋ ਜਿਹੀਆਂ ਚਾਦਰਾਂ ਦਾ, ਅਦਰਵਾਈਜ਼ ਸਾਰੀਆਂ ਅਲੱਗ ਅਲੱਗ ਜਿਹੀਆਂ ਨੇ। ਚਾਦਰਾਂ ਵਿਛਾਤੀਆਂ, ਚਾਦਰਾਂ ਵਿਛਾ ਕੇ ਨਾ ਵਧੀਆ ਲੱਗਣ ਲੱਗ ਜਾਂਦਾ। ਅਤੇ ਹੁਣ ਮੈਂ ਆ ਗਈ ਆਪਣੇ ਰੂਮ ਵਿੱਚ, ਇਹਦੇ ਕਰ ਰਹੀ ਹਾਂ ਬੈੱਡਸ਼ੀਟ ਚੇਂਜ। ਪਹਿਲਾਂ ਇੱਥੇ ਦਵਿੰਦਰ ਲੇਟੇ ਹੋਏ ਸੀਗੇ, ਕਹਿੰਦੇ ਮੈਂ ਘੰਟਾ ਰੈਸਟ ਕਰਨਾ, ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਬਾਅਦ ਵਿੱਚ ਚੇਂਜ ਕਰ ਲੂੰਗੀ, ਬੈੱਡਸ਼ੀਟ ਚੇਂਜ ਕਰਨੀ ਸੀ।
ਪਿੱਲੋ ਕਵਰ ਉਤਾਰਤੇ। ਪਿੱਲੋ ਕਵਰਸ ਦੇ ਨੀਚੇ ਮੈਂ ਇੱਕ ਐਕਸਟਰਾ ਪੇਅਰ ਲਗਾ ਕੇ ਰੱਖਦੀ ਹੁੰਦੀ ਪੁਰਾਣੇ ਵਾਲੇ ਪਿੱਲੋ ਕਵਰਸ ਦਾ, ਤਾਂ ਕਿ ਨੀਚੇ ਜਿਹੜਾ ਸਿਰਹਾਣਿਆਂ ਦਾ ਅੰਦਰਲਾ ਬੇਸ ਆ, ਗੁਥਲੀ ਜਿਹਦੇ ਵਿੱਚ ਫਾਈਬਰ ਫਿਲ ਕਰੀ ਹੁੰਦੀ ਵੀ ਚਲੋ ਉਹ ਨਾ ਗੰਦਾ ਹੋਵੇ ਨੀਚੇ ਤੱਕ। ਬੈੱਡ ਸ਼ੀਟ ਵੀ ਨੀਚੇ ਪੁਰਾਣੀ ਵਿਛਾਉਣੀ ਹੁੰਦੀ, ਇੱਕ ਨਾਲ ਤਾਂ ਬੈੱਡ ਸ਼ੀਟਸ ਕੰਮ ਆ ਜਾਂਦੀਆਂ ਨੇ ਪੁਰਾਣੀਆਂ, ਨਾਲੇ ਗੱਦਿਆਂ ਤੱਕ ਨੀਚੇ ਡਸਟ ਘੱਟ ਜਾਂਦੀ ਹੈ ਫਿਰ। ਚਲੋ ਬੈੱਡ ਸ਼ੀਟ ਧੋਣੀ ਸੌਖੀ ਹੈ, ਪਰ ਗੱਦਿਆਂ ਦੇ ਨੀਚੇ ਝਾੜ ਚੜ੍ਹਾਈ ਕਰਨੀ, ਕਵਰ ਉਤਾਰਨੇ, ਧੋਣੇ, ਉਹ ਬਹੁਤ ਔਖੇ ਹੋ ਜਾਂਦੇ ਨੇ। ਇੱਦਾਂ ਆਪਣੀਆਂ ਪੁਰਾਣੀਆਂ ਬੈੱਡ ਸ਼ੀਟਸ ਵੀ ਕੰਮ ਆ ਜਾਂਦੀਆਂ ਨੇ ਫਿਰ। ਨਾਲੇ ਜਿਹੜੀ ਉੱਪਰ ਵਾਲੀ ਬੈੱਡ ਸ਼ੀਟ ਹੁੰਦੀ ਹੈ, ਨੀਚੇ ਬੈੱਡ ਸ਼ੀਟ ਵਿਛਾ ਦੀ ਨਾ, ਫਿਰ ਉਹ ਇਕੱਠੀ ਨਹੀਂ ਹੁੰਦੀ ਹੈਗੀ। ਜਿਹਦੇ ਨੀਚੇ ਇੱਕ ਬੈੱਡ ਸ਼ੀਟ ਹੋਰ ਲੱਗੀ ਹੋਵੇ, ਉਹ ਵੀ ਫਟਾਫਟ ਇਕੱਠੀ ਨਹੀਂ ਹੁੰਦੀ, ਫਿਰ ਵਧੀਆ ਦੋ ਇਕੱਠੀਆਂ ਜਿਹੀਆਂ ਮੋਟਾ ਜਿਹਾ ਬੇਸ ਬਣ ਜਾਂਦਾ। ਅਤੇ ਬੈੱਡ ਸ਼ੀਟ ਮੈਂ ਹੁਣ ਅੱਜ ਕੋਟਨ ਦੀ ਲਗਾ ਰਹੀ ਹਾਂ, ਵੂਲਨ ਚੱਕਤੀ। ਦਵਿੰਦਰ ਮੈਨੂੰ ਕਿੱਦੇ ਦੇ ਕਹਿ ਰਹੇ ਸੀ ਗਰਮ ਬੈੱਡ ਸ਼ੀਟ ਚੱਕ ਦੇ।
ਹੋ ਗਿਆ ਸੈੱਟ। ਬੈੱਡ ਸ਼ੀਟ ਮੈਂ ਕੋਟਨ ਦੀ ਲਗਾਤੀ ਕਿਉਂਕਿ ਵੂਲਨ ਬੈੱਡ ਸ਼ੀਟਸ ਦਾ ਟਾਈਮ ਚਲਾ ਗਿਆ। ਅਤੇ ਹਲਕਾ ਜਿਹਾ ਮੈਂ ਕੰਬਲ ਰੱਖਤਾ ਤਾਂ ਕਿ ਦਿਨੇ ਲੇਟਣਾ ਤਾਂ ਹਲਕੀ ਜਿਹੀ ਠੰਡ ਲੱਗਦੀ ਹੁੰਦੀ, ਇਸ ਲਈ ਬਹੁਤ ਹੀ ਲਾਈਟ ਵਾਲਾ ਕੰਬਲ ਰੱਖਿਆ ਬਲੈਂਕਟ ਉੱਪਰ। ਔਰ ਸਾਈਡਸ 'ਤੇ ਹੁਣ ਮੈਂ ਇੱਕ ਚੇਅਰ ਤੋਂ ਦੋ ਚੇਅਰਸ ਕਰਤੀਆਂ। ਅੱਗੇ ਇੱਕ ਹੁੰਦੀ ਸੀ, ਇੱਕ ਮੈਂ ਤਾਂ ਰੱਖੀ ਹੋਈ ਸੀ ਕਿਉਂਕਿ ਹੈਲਪਰ ਨੂੰ ਝਾੜੂ ਪੋਚਾ ਲਗਾਉਣਾ ਈਜ਼ੀ ਰਹਿੰਦਾ, ਉਹ ਫਿਰ ਇੱਧਰ ਉੱਧਰ ਮੂਵ ਨਹੀਂ ਕਰਦੀ, ਬਸ ਜਿਵੇਂ ਚੀਜ਼ ਪਈ ਉਵੇਂ ਝਾੜੂ ਪੋਚਾ ਲਗਾ ਦਿੰਦੀਆਂ ਨੇ। ਪਰ ਮੈਨੂੰ ਇੱਕ ਅੱਛੀ ਵੀ ਨਹੀਂ ਲੱਗਦੀ ਸੀ, ਫਿਰ ਮੈਂ ਅੱਜ ਇੱਕ ਹੋਰ ਰੱਖ ਲਈ। ਮੈਂ ਕਿਹਾ ਚਲੋ ਜਿੰਨਾ ਟਾਈਮ ਚੱਲੂਗਾ ਠੀਕ ਹੈ। ਅਤੇ ਕੁਸ਼ਨਸ ਵੀ ਉਹਦੇ ਉੱਪਰ ਲਗਾਤੇ, ਬੈਕ ਵਾਲੇ ਕੁਸ਼ਨਸ ਲਗਾਏ ਨੇ, ਬੈਠਣ ਵਾਸਤੇ ਨਹੀਂ ਲਗਾਏ ਕਿਉਂਕਿ ਫਿਰ ਉਹ ਜ਼ਿਆਦਾ ਉੱਚਾ ਜਿਹਾ ਹੋ ਜਾਂਦਾ, ਬੰਦਾ ਬੈਠਣਾ ਕੰਫਰਟੇਬਲ ਨਹੀਂ ਹੈਗਾ ਕੁਸ਼ਨ ਉੱਪਰ, ਇਸ ਲਈ ਸਿਰਫ ਬੈਕ ਵਾਲੇ ਲਗਾਏ ਨੇ। ਔਰ ਇਸੇ ਨਾਲ ਹੀ ਇੰਨੀ ਕੁ ਚੇਂਜ ਨਾਲ ਹੀ ਰੂਮ ਮੈਨੂੰ ਬਹੁਤ ਵਧੀਆ ਲੱਗਣ ਲੱਗ ਗਿਆ।
ਇੰਨੀ ਕੁ ਚੇਂਜ ਨਾਲ ਹੀ ਰੂਮ ਇੰਨਾ ਸੋਹਣਾ ਲੱਗਣ ਲੱਗ ਗਿਆ। ਆਪਦੇ ਆਪ ਨੂੰ ਇੱਕ ਛੋਟੀ ਜਿਹੀ ਚੇਂਜ ਕਰੀ ਮੈਂ, ਸਿਰਫ ਬੈੱਡ ਸ਼ੀਟ ਚੇਂਜ ਕਰੀ, ਕੁਸ਼ਨਸ ਲਗਾਤੇ, ਇੱਕ ਚੇਅਰ ਹੋਰ ਲਗਾਤੀ, ਇੰਨੇ ਕੁ ਨਾਲ ਇੰਨਾ ਵਧੀਆ ਲੱਗਣ ਲੱਗ ਜਾਂਦਾ ਆਪਦੇ ਆਪ ਨੂੰ, ਹੈ ਨਾ। ਅਤੇ ਬਹੁਤ ਵਧੀਆ ਲੱਗ ਰਿਹਾ ਸਿਰਫ ਇੰਨੀ ਕੁ ਚੇਂਜ ਨਾਲ ਹੀ। ਉਹ ਤਾਂ ਦਵਿੰਦਰ ਮੈਨੂੰ ਕਹਿੰਦੇ ਨੇ, ਕਹਿੰਦੇ ਇੱਥੇ ਚੇਅਰਸ ਲਗਾਉਣੀ ਆ, ਮੈਂ 2 ਸੀਟਰ ਸੋਫਾ ਲਿਆਉਣਾ ਇੱਥੇ, 2 ਸੀਟਰ ਇੱਕ ਵੂਡਨ ਚੇਅਰ ਹੁੰਦੀ ਆ ਉਹ ਲਿਆਉਣਾ, ਸੋਫਾ ਨਹੀਂ ਹੁੰਦਾ, ਯਾਨੀ ਕਿ ਚੇਅਰ ਹੁੰਦੀ ਆ 2 ਸੀਟਰ ਬਣੀ ਹੁੰਦੀ ਆ, ਉਹ ਲਿਆਉਣਾ ਮੈਂ। ਪਰ ਮੈਂ ਲਿਆਉਣ ਨਹੀਂ ਦਿੰਦੀ ਹੈਗੀ। ਮੈਂ ਕਿਹਾ ਨਹੀਂ, ਹਜੇ ਨਹੀਂ ਲੈ ਕੇ ਆਉਣੀ, ਹਜੇ ਆਪਾਂ ਪੇਂਟ ਕਰਾਉਣਾ ਅੰਦਰ, ਕਿਉਂਕਿ ਨਾ ਪੇਂਟ ਨਹੀਂ ਹੋਇਆ, ਜਸਟ ਪ੍ਰਾਈਮਰ ਕੋਟ ਹੋਇਆ ਹੋਇਆ, ਪੇਂਟ ਨਹੀਂ ਹੋਇਆ ਹੋਇਆ। ਪੇਂਟ ਕਰਵਾਉਣਾ ਮੇਬੀ ਇਸ ਸਾਲ ਦੇ ਵਿੱਚ ਵਿੱਚ ਕਰਵਾ ਲਾਂਗੇ, ਵੀ ਫੇਰ ਲੈ ਕੇ ਆਵਾਂਗੇ, ਕਿਉਂਕਿ ਜਦੋਂ ਪੇਂਟ ਹੁੰਦਾ ਘਰੇ ਫਿਰ ਇੰਨਾ ਕੁ ਸਮਾਨ ਪੈਂਦਾ, ਸਮਾਨ ਸਾਰਾ ਸੰਭਾਲਣਾ ਬਹੁਤ ਮੁਸ਼ਕਲ ਹੋ ਜਾਂਦਾ। ਕੁਛ ਚੀਜ਼ਾਂ ਸਿਰਫ ਅਸੀਂ ਪੇਂਟ ਕਰਕੇ ਰੋਕੀਆਂ ਹੋਈਆਂ ਨੇਗੀਆਂ, ਤਾਂ ਮੈਂ ਕਿਹਾ ਜਦੋਂ ਪੇਂਟ ਹੋ ਗਿਆ ਫੇਰ ਉਰੇ ਬਹੁਤ ਵਧੀਆ ਹੈ 2 ਸੀਟਰ ਸੋਫਾ ਲਾ ਲਓ, ਚੇਅਰ ਲਾ ਲਓ, ਜੋ ਵੀ ਅੱਛਾ ਲੱਗੂ ਉਹ ਲੈ ਕੇ ਆਵਾਂਗੇ। ਓਨਾ ਟਾਈਮ ਆਪਾਂ ਐਂ ਟਾਈਮ ਪਾਸ ਕਰਦੇ ਹਾਂ। ਫਾਈਨਲੀ ਰੂਮ ਦੀ ਲੁੱਕ ਹੀ ਚੇਂਜ ਹੋ ਗਈ।
ਅਤੇ ਹੁਣ ਆਈ ਹਾਂ ਬਾਹਰ ਵਾਲੀ ਕਿਚਨ ਵਿੱਚ। ਮੈਂ ਪਰਸੋਂ ਬਣਾਈ ਸੀ ਪਾਪੜੀ ਸ਼ਾਮ ਨੂੰ, ਅਤੇ ਉਦੋਂ ਮੈਂ ਕਿਹਾ ਕਿਚਨ ਸਾਫ਼ ਕਰਦੀ ਹਾਂ, ਫਿਰ ਮੇਰੇ ਤੋਂ ਕਿਚਨ ਸਾਫ਼ ਹੋਈ ਨਹੀਂ। ਮੈਂ ਅੰਦਰ ਚਲੀ ਗਈ ਤਾਂ ਅੰਦਰ ਹੋਰ ਇੰਨੇ ਕੰਮ ਹੋ ਗਏ, ਥਕਾਵਟ ਵੀ ਇੰਨੀ ਜ਼ਿਆਦਾ ਹੋ ਗਈ, ਬਸ ਮੈਂ ਚਲੋ ਫੇਰ ਕਰੂੰਗੀ। ਫਿਰ ਕੱਲ੍ਹ ਵੀ ਨਹੀਂ ਮੇਰੇ ਤੋਂ ਹੋਈ, ਅਤੇ ਅੱਜ ਮੈਂ ਕਿਹਾ ਕਰ ਹੀ ਦੇਵਾਂ। ਕੰਮ ਨਾਲ ਦੀ ਨਾਲ ਕਰ ਦਿਉ ਠੀਕ ਆ, ਨਹੀਂ ਤਾਂ ਘੋਲੀ ਹੋ ਜਾਂਦੀ, ਘੋਲੀ ਬਹੁਤ ਵੱਡੀ। ਇੱਕ ਤਾਂ ਕੰਮ ਇੰਨੇ ਜ਼ਿਆਦਾ ਕੰਮ ਨੇ ਨਾ, ਬਹੁਤ ਜ਼ਿਆਦਾ ਕੰਮ ਨੇ। ਕਈ ਕੰਮ ਤਾਂ ਇਹ ਨਾ ਉਹਨਾਂ ਦੀ ਕੋਈ ਗਿਣਤੀ ਆ, ਨਾ ਉਹ ਦਿਖਦੇ ਨੇ, ਨਾ ਉਹ ਗਿਣਤੀ 'ਚ ਆਉਂਦੇ ਨੇ ਵੀ ਇਹ ਕੰਮ ਕਰੇ ਨੇ, ਬਹੁਤ ਜ਼ਿਆਦਾ ਕੰਮ ਨੇ। ਭਾਂਡੇ ਧੋ ਲਓ ਹੈ ਨਾ, ਟੋਕਰੀ ਭਰ ਜਾਂਦੀ, ਉਹਨਾਂ ਨੂੰ ਸੁਕਾ ਸੁਕਾ ਰੱਖ ਦਿਉ, ਸਬਜ਼ੀ ਕੱਟ ਲਓ, ਕਿਸੇ ਨੇ ਚਾਹ ਪੀਣੀ ਆ, ਕਿਸੇ ਨੇ ਦੁੱਧ ਪੀਣਾ, ਕਿਸੇ ਨੇ ਫਰੂਟ ਖਾਣਾ, ਕੰਮ ਹੀ ਇੰਨਾ ਜ਼ਿਆਦਾ ਹੋ ਜਾਂਦਾ ਘਰ ਦਾ, ਬਹੁਤ ਜ਼ਿਆਦਾ ਕੰਮ ਹੋ ਜਾਂਦਾ।
ਬਸ ਸ਼ੈਲਫ ਹੀ ਸਾਫ਼ ਕਰਨੀ ਸੀ ਮੈਂ, ਗੈਸ ਸਾਫ਼ ਕਰਨਾ ਸੀ, ਹੋਰ ਤਾਂ ਸਾਫ਼ ਨੂੰ ਇੱਥੇ ਸਾਫ਼ ਹੀ ਸਾਰਾ ਕੁਛ। ਅਸੀਂ ਕਿਹੜਾ ਕੋਈ ਜ਼ਿਆਦਾ ਇਹੀ ਕਿਚਨ ਯੂਜ਼ ਕਰਦੇ ਹਾਂ। ਬਸ ਮੇਨ ਤਾਂ ਇਹਦੀ ਸੈਲਫ ਹੁੰਦੀ ਹੈਗੀ, ਸ਼ੈਲਫ 'ਤੇ ਉਹ ਨਾ ਮਿੱਟੀ ਜਿਹੀ ਖੜ੍ਹ ਜਾਂਦੀ, ਡਸਟ ਖੜ੍ਹ ਜਾਂਦੀ ਆ ਕੇ। ਜੋ ਸਵੇਰੇ ਹੈਲਪਰ ਝਾੜੂ ਪੋਚਾ ਕਰਦੀ ਆ ਤਾਂ ਉਹ ਦਰਵਾਜ਼ਾ ਇਹਦਾ ਖੋਲ੍ਹ ਦਿੰਦੀ ਕਿਚਨ ਦਾ, ਕਿਉਂਕਿ ਉਹ ਝਾੜੂ ਇੱਧਰ ਹੀ ਰੱਖ ਕੇ ਜਾਂਦੀ ਆ, ਆਹ ਵਾਲੇ ਕਿਚਨ 'ਚ ਰੱਖ ਜਾਂਦੀ ਆ ਬਾਹਰ। ਫਿਰ ਉਹ ਖੋਲ੍ਹ ਦਿੰਦੀ ਦਰਵਾਜ਼ਾ, ਜਾਂਦੀ ਬੰਦ ਕਰਕੇ ਆਉਂਦੀ ਆ। ਪਰ ਫਿਰ ਵੀ ਚਾਹੇ ਵਿੰਡੋਜ਼ ਬੰਦ ਹੀ ਰੱਖਦੇ ਹਾਂ ਅਸੀਂ ਕਿਚਨ 'ਚ, ਪਰ ਡਸਟ ਆ ਜਾਂਦੀ ਆ।
ਕਿਚਨ ਹੋ ਗਈ ਸਾਫ਼। ਇਹ ਸਿੰਕਸ ਨਹੀਂ ਮੈਂ ਧੋਤੇ, ਸਿੰਕ ਸਾਫ਼ ਨਹੀਂ, ਜਸਟ ਸ਼ੈਲਫ ਸਾਫ਼ ਕਰਨੀ ਸੀ, ਗੈਸ ਸਾਫ਼ ਕਰਨਾ ਸੀ, ਹੋ ਗਿਆ। ਤੇ ਮੈਂ ਹੁਣ ਇੱਧਰ ਬੈਠੀ ਸੀ, ਫ੍ਰੀ ਹਾਂ। ਫ੍ਰੀ ਮੀਨਸ ਇੱਧਰ ਮੈਨੂੰ ਕੰਮ ਨਹੀਂ, ਬਿਨਾਂ ਕੰਮ ਤੋਂ ਬੈਠਿਆ ਕਿਚਨ 'ਚ ਫ੍ਰੀ ਨਹੀਂ ਹੈਗੀ ਵੈਸੇ, ਕਿਉਂਕਿ ਫ੍ਰੀ ਵਾਲਾ ਟਾਈਮ ਮੇਰਾ ਲੰਘ ਗਿਆ। ਦੁਪਹਿਰ ਤੱਕ ਮੈਂ ਰੈਸਟ ਕਰਿਆ, ਉਸ ਤੋਂ ਬਾਅਦ ਹੁਣ ਮੈਂ ਕੰਮ ਕਰਨਾ ਹੈ। ਤੇ ਇੱਧਰ ਕਿਚਨ 'ਚ ਆ ਕੇ ਜਿਵੇਂ ਆਰਾਮ ਨਾਲ ਬੈਠਦੇ, ਮੈਨੂੰ ਐਂ ਲੱਗਦਾ ਮੈਂ ਜ਼ਿੰਮੇਵਾਰੀ ਆਪਣੀ ਉੱਧਰ ਹੀ ਛੱਡੇ, ਉਰੇ ਆ ਕੇ ਫ੍ਰੀ ਹੋ ਗਈ। ਪਰ ਫਿਰ ਇੱਕ ਮਿੰਟ ਬਾਅਦ ਐਂ ਲੱਗਦਾ, ਨਹੀਂ ਗਗਨਦੀਪ, ਉੱਠ ਚੱਲ ਆਪਦੇ ਕੰਮ ਕਰ। ਫਿਰ ਸੋਚਦੀ ਹਾਂ ਮਨਾ ਕੰਮ ਤਾਂ ਮੁੱਕਦੇ ਨਹੀਂ ਹੈਗੇ, 2 ਮਿੰਟ ਮੈਂ ਉਰੇ ਆਰਾਮ ਨਾਲ ਬਹਿ ਜਾ। ਐਂ ਲੱਗਦਾ ਵੀ ਆਪਣੇ ਦਿਮਾਗ ਦੀ ਜ਼ਿੰਮੇਵਾਰੀ ਲਾਹ ਕੇ ਮੈਂ ਅੰਦਰ ਹੀ ਰੱਖ ਆਈ, ਮੈਂ ਫ੍ਰੀ ਮਾਈਂਡ ਉਰੇ ਆਈ ਹਾਂ। ਉਰੇ ਆ ਕੇ ਨਾ ਮੈਨੂੰ ਬਹੁਤ ਰਿਲੈਕਸ ਜਾਂ ਫ੍ਰੀ ਜਿਹਾ ਫੀਲ ਹੁੰਦਾ।
ਇੱਕ ਅੱਜ ਸ਼ੂ ਰੈਕ ਸਾਫ਼ ਕਰਨਾ ਸੀਗਾ, ਇਹ ਵੀ ਬਹੁਤ ਬਹੁਤ ਦਿਨਾਂ ਤੋਂ ਸੋਚ ਰਹੀ ਸੀ ਵੀ ਕਰਨ ਵਾਲਾ ਪਿਆ, ਮੇਰੀ ਨਿਗਾਹ 'ਚ ਚੜ੍ਹਿਆ ਪਿਆ ਸੀਗਾ ਵੀ ਇਹ ਸਾਫ਼ ਕਰਨਾ। ਥੋੜ੍ਹੀ ਥੋੜ੍ਹੀ ਨਾ ਮਿੱਟੀ ਇਕੱਠੀ ਹੋਣ ਲੱਗ ਗਈ ਸੀ ਅਤੇ ਸ਼ੂਜ਼ ਨਾਲ ਸ਼ੂਜ਼ ਰੱਖਦੇ ਸੀ, ਉਹ ਮਿੱਟੀ ਝੜ ਜਾਂਦੀ ਸੀਗੀ। ਮੈਂ ਕਹਿੰਦੀ ਫਿਰ ਬਹੁਤ ਜ਼ਿਆਦਾ ਗੰਦਾ ਹੋ ਜਾਣਾ ਅਤੇ ਸਮੈਲ ਵੀ ਆਉਣ ਲੱਗ ਜਾਂਦੀ ਹਵਾ। ਲੰਬਾ ਟਾਈਮ ਜੇ ਨਾ ਸਾਫ਼ ਕਰਾਂਗੇ ਨਾ ਸ਼ੂਜ਼ ਵਾਲਾ ਆਪਣਾ ਖਾਨਾ ਜਾਂ ਸ਼ੂ ਰੈਕ, ਤਾਂ ਸਮੈਲ ਵੀ ਉਹ 'ਚ ਆਉਣ ਲੱਗ ਜਾਂਦੀ। ਟਾਈਮ ਟੂ ਟਾਈਮ ਹਰ ਇੱਕ ਚੀਜ਼ ਦੀ ਸਫਾਈ ਕਰਨੀ ਜ਼ਰੂਰੀ ਹੋ ਜਾਂਦੀ ਹੈਗੀ। ਸਾਰੇ ਸ਼ੂਜ਼ ਮੈਂ ਕੱਢ ਤੇ ਬਾਹਰ, ਸ਼ੂ ਰੈਕ ਖਾਲੀ ਕਰਿਆ, ਫਿਰ ਉਹਦੇ ਵਿੱਚ ਗਿੱਲਾ ਕੱਪੜਾ ਮਾਰ ਰਹੀ ਹਾਂ, ਜਸਟ ਪਾਣੀ ਨਾਲ ਨਿਚੋੜ ਕੇ ਗਿੱਲਾ ਕੱਪੜਾ ਮਾਰ ਰਹੀ ਹਾਂ। ਗਿੱਲਾ ਮਾਰੂ, ਫਿਰ ਸੁੱਕਾ ਮਾਰ ਦੂੰ, ਸੁੱਕ ਜੂਗਾ, ਫਿਰ ਸ਼ੂਜ਼ ਰੱਖੂੰਗੀ ਅੰਦਰ। ਜ਼ਿਆਦਾ ਸ਼ੂਜ਼ ਤਾਂ ਇਹਦੇ ਵਿੱਚ ਆਉਂਦੇ ਨਹੀਂ, ਪਰ ਜਿੰਨੇ ਸਾਨੂੰ ਡੇਲੀ ਰੂਟੀਨ 'ਚ ਚਾਹੀਦੇ ਹੁੰਦੇ ਨੇ, ਚਲੋ ਉਨੇ ਕੁ ਸ਼ੂ ਆ ਜਾਂਦੇ ਨੇ। ਜਿਵੇਂ ਹੁਣ ਸਰਦੀਆਂ ਵਾਲੇ ਰੱਖੇ ਹੋਏ ਨੇ, ਗਰਮੀ ਆਊਗੀ ਤਾਂ ਫਿਰ ਅਸੀਂ ਸਰਦੀਆਂ ਵਾਲੇ ਬਾਹਰ ਰੱਖ ਆਵਾਂਗੇ। ਸ਼ੂਜ਼ ਹੋ ਗਏ ਸਾਰੇ ਸੈੱਟ, ਸ਼ੂ ਰੈਕ ਕਰਤਾ ਕਲੀਅਰ, ਅੰਦਰ ਸ਼ੂ ਵੀ ਟਿਕਾ ਤੇ। ਸਭ ਤੋਂ ਉੱਪਰ ਵਾਲੇ 'ਚ ਦਵਿੰਦਰ ਦੇ ਹੁੰਦੇ ਨੇ, ਸੈਂਟਰ ਵਾਲੇ 'ਚ ਮੰਮੀ ਦੇ ਰੱਖਦੀ ਹੁੰਦੀ, ਜਿਵੇਂ ਹੁਣ ਬੇਟੇ ਦੇ ਵੀ ਪਏ ਨੇ। ਮੈਂ ਆਪਦੇ ਨੀਚੇ ਰੱਖਦੀ ਹੁੰਦੀ ਹਾਂ ਤਾਂ ਕਿ ਮੈਂ ਔਖੇ ਹੋ ਕੇ ਕੱਢ ਲੂੰਗੀ, ਕੋਈ ਗੱਲ ਨਹੀਂ, ਕਿਉਂਕਿ ਮੈਨੂੰ ਤਾਂ ਰੋਜ਼ ਰੋਜ਼ ਚਾਹੀਦੇ ਨਹੀਂ ਹੁੰਦੇ, ਹੈ ਨਾ। ਦਵਿੰਦਰ ਨੂੰ ਰੋਜ਼ ਚਾਹੀਦੇ ਹੁੰਦੇ ਨੇ, ਵੀ ਔਖੇ ਨਾ ਹੋਣ, ਉੱਪਰ ਆਰਾਮ ਨਾਲ ਆਪਦੇ ਸ਼ੂ ਚੱਕ ਲੈਣ ਇਹ ਇਹਨਾਂ 'ਤੇ ਮੈਂ ਉੱਪਰ ਹੀ ਰੱਖ ਦਿੰਦੀ ਉੱਪਰਲੀ ਸ਼ੈਲਫ 'ਤੇ।
ਇੱਧਰ ਮੈਂ ਰੱਖਤੀ ਸਬਜ਼ੀ ਬਣਨੀ ਆਲੂ ਮਟਰ ਦੀ। ਮਟਰ ਬਹੁਤ ਸੋਹਣੇ ਸੀ, ਬਰੀਕ ਬਰੀਕ ਕੱਚੇ ਕੱਚੇ, ਕਿਉਂਕਿ ਮੋਟੇ ਜਿਹੇ ਨਾਲ ਤਾਂ ਉਹਨਾਂ ਦੀ ਸਬਜ਼ੀ ਸਵਾਦ ਬਣਦੀ ਹੈ ਨਾ, ਉਹ ਪੱਕਣ 'ਚ ਆਉਂਦੇ ਨੇ। ਇਹ ਮਟਰ ਬੜੇ ਸੋਹਣੇ ਸੀ ਬਰੀਕ ਜਿਹੇ। ਕੁੱਕਰ ਦਾ ਲਗਾ ਦਿੰਦੇ ਹਾਂ ਢੱਕਣ, ਇਹਨੂੰ ਆਉਣ ਦੇਵਾਂਗੇ ਵਿਸਲ। ਟਾਈਮ ਹੋ ਰਿਹਾ 9 ਵਜੇ ਦਾ, 9 ਵੱਜਣ ਵਾਲੇ ਨੇ। ਹੁਣ ਮਸ਼ੀਨ 'ਚ ਕੱਪੜੇ ਪਾ ਕੇ ਆਈ ਹਾਂ, ਲੋਡ ਕਰਾਈ, ਟਾਈਮਰ ਵੀ ਲਗਾਈ। ਸਵੇਰੇ ਮਸ਼ੀਨ ਚੱਲ ਪਊਗੀ, ਜੇ ਉੱਠਾਂਗੇ ਤਾਂ ਕੱਪੜੇ ਧੋਤੇ ਪਏ ਹੋਣਗੇ, ਕੱਢ ਕੇ ਸੁੱਕਣੇ ਪਾ ਦਾਂਗੇ। ਥੋੜ੍ਹਾ ਕੰਮ ਈਜ਼ੀ ਹੋ ਜਾਂਦਾ ਫੁੱਲੀ ਮਸ਼ੀਨ 'ਚ, ਨਾਲੇ ਲਾਈਟ ਜਾਣ ਦੀ ਟੈਨਸ਼ਨ ਨਹੀਂ ਹੈ ਨਾ, ਸਵੇਰੇ ਸਵੇਰੇ ਟਾਈਮ ਨਾਲ ਕੱਪੜੇ ਧੋਤੇ ਜਾਣਗੇ। ਅਤੇ ਹੁਣ ਮੇਰਾ ਕੰਮ ਰਹਿ ਗਿਆ ਦਹੀਂ ਜਮਾਉਣਾ। ਦਹੀਂ ਦਾ ਦੁੱਧ ਕੱਢਿਆ ਪਿਆ ਗੜਵੀ ਭਰ ਕੇ, ਕੋਸਾ ਕਰਕੇ ਉਹਨੂੰ ਜਾਗ ਲਗਾਉਣਾ।
ਇਹ ਮੇਰਾ ਕੰਮ ਆ। ਮਾਰਨਿੰਗ ਦਾ ਪਲੈਨਿੰਗ ਕਰ ਲਈ ਕੀ ਬਣਨਾ ਚਾਹੀਦਾ, ਇਹ ਬੜੀ ਟੈਨਸ਼ਨ ਰਹਿੰਦੀ ਕੀ ਬਣਾਈਏ ਸਵੇਰੇ। ਮੈਂ ਰਾਤ ਨੂੰ ਪਲੈਨ ਕਰਕੇ ਪੈਂਦੀ ਹੁੰਦੀ ਹਾਂ। ਜੇ ਮੈਨੂੰ ਕੋਈ ਤੁਰਤ ਕਹਿ ਦੇ ਨਾ ਵੀ ਆਹ ਚੀਜ਼ ਨਹੀਂ ਖਾਣੀ, ਆਹ ਬਣਾ ਦੇ, ਫਿਰ ਮੈਨੂੰ ਔਖਾ ਲੱਗਦਾ, ਚਾਹੇ ਮੈਂ ਬਣਾ ਦਾਂ ਪਰ ਮੈਨੂੰ ਔਖਾ ਲੱਗਦਾ ਨਾ ਇੱਕਦਮ ਸਾਰਾ ਕੁਛ ਮੈਨੇਜ ਕਰਨਾ। ਇਸ ਲਈ ਮੈਂ ਰਾਤ ਨੂੰ ਪੁੱਛ ਕੇ ਪੈਂਦੀ ਹੁੰਦੀ ਹਾਂ ਸਾਰਿਆਂ ਨੂੰ, ਜਾਂ ਕਈ ਵਾਰ ਜੋ ਮੈਂ ਆਪ ਬਣਾਉਣਾ ਹੋਵੇ ਬਣਾ ਦੇਣੀ, ਕਦੇ ਕਦੇ ਪੁੱਛ ਵੀ ਲੈਂਦੀ ਹੈ ਨਾ ਵੀ ਆਹ ਚੀਜ਼ ਮੈਂ ਬਣਾਉਣੀ ਆ, ਸਵੇਰੇ ਖਾ ਲਓਗੇ? ਜਾਂ ਦਵਿੰਦਰ ਨੇ ਕਿਤੇ ਜਲਦੀ ਜਾਣਾ ਤਾਂ ਇਹਨਾਂ ਨੂੰ ਪੁੱਛ ਲੈਂਦੀ ਹੁੰਦੀ ਹਾਂ ਵੀ ਸਵੇਰੇ ਤੁਸੀਂ ਕੀ ਖਾ ਕੇ ਆਓਗੇ। ਕਈ ਵਾਰ ਪਰੌਂਠਾ ਕਹਿ ਦੇਣ ਤਾਂ ਉਸ ਹਿਸਾਬ ਨਾਲ ਕੋਈ ਆਲੂ ਉਬਲਣੇ ਜਾਂ ਕੋਈ ਦਾਲ ਵਾਲਾ ਆਟਾ ਗੁੰਨਣਾ, ਉਸ ਹਿਸਾਬ ਨਾਲ ਤਿਆਰੀ ਹੋ ਜਾਂਦੀ ਹੈਗੀ। ਮੈਨੂੰ ਐਂ ਹੁੰਦਾ ਜੇ ਪਹਿਲੇ ਪਲੈਨਿੰਗ ਕਰ ਲਈਏ ਤਾਂ ਆਪਣੇ ਲਈ ਸੌਖਾ ਹੋ ਜਾਂਦਾ ਥੋੜ੍ਹਾ ਜਿਹਾ ਹੈ ਨਾ, ਫਿਰ ਆਪਾਂ ਸਵੇਰੇ ਉੱਠ ਕੇ ਕਿਚਨ 'ਚ ਉਸ ਹਿਸਾਬ ਨਾਲ ਤਿਆਰੀ ਕਰਨ ਲੱਗ ਜਾਂਦੇ ਹਾਂ। ਚਲੋ ਜੀ, ਹੁਣ ਕਰਦੇ ਹਾਂ ਵੀਡੀਓ the and. Hopes ਤੁਹਾਨੂੰ ਜਿਹੜੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਥੋੜ੍ਹੀ ਜਿਹੀ ਵੀ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ 'ਤੇ ਤੁਸੀਂ ਪਹਿਲੀ ਵਾਰ ਆਏ ਹੋ, ਮੇਰੇ ਚੈਨਲ 'ਤੇ ਫਸਟ ਟਾਈਮ ਵਿਜ਼ਿਟ ਕੀਤਾ, ਫਸਟ ਟਾਈਮ ਵੀਡੀਓ ਦੇਖ ਰਹੇ ਹੋ, ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।